ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕਰਨਾ।
ਇਹ ਸਰ ਇੱਕ ਵੇਖਣ ਨੂੰ ਮਿਲਦਾ, ਜਿਹੜੇ ਸੁਖਦੇਵ ਸਿੰਘ ਨੇ ਜੋ ਦਿੱਤੀ ਸੀ ਤੇ ਉਹਨਾਂ ਦੱਸਿਆ ਕਿ ਕਾਫੀ ਪੈਸੇ ਜ਼ਿਆਦਾ ਮੰਗੇ ਗਏ ਸੀ ਪਹਿਲਾਂ।
33,000 ਰੁਪਏ ਦੀ ਮੰਗ ਕੀਤੀ ਸੀ।
ਜੀ।
ਤੇ 10,000 ਰੁਪਏ ਇਹਨਾਂ ਨੇ ਜਿਹੜਾ ਵਾ ਮੌਕੇ ਤੇ ਕਬਰ ਕੀਤਾ।
ਅੱਛਾ ਜੀ, ਤੇ ਸਰ ਜਿਹੜੇ ਵਿਜੀਲੈਂਸ ਸਰ ਮੁੱਖ ਮੰਤਰੀ ਦਾ ਆਦੇਸ਼ ਹੈ ਕਿ ਇਹਨਾਂ ਦੀ ਜਾਂਚ ਵੀ ਹੋਏਗੀ ਬਾਅਦ ਵਿੱਚ ਜਿਹੜੀ?
ਬਿਲਕੁਲ ਬਿਲਕੁਲ, ਰਿਮਾਂਡ ਇਸ ਲਈ ਲੈਣਾ।
ਸਰ ਕਿੰਨਾ? ਅੱਛਾ ਜੀ।
ਹਾਂਜੀ।
ਤੇ ਸਰ ਇਹ
2/8 ਨੂੰ ਪੇਸ਼ ਕਰਨਾ ਕੋਰਟ ਦੁਬਾਰਾ।
ਜੀ ਸਰ।
2/8 ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕਰਨਾ।
ਇਹ ਸਰ ਇੱਕ ਵੇਖਣ ਨੂੰ ਮਿਲਦਾ, ਜਿਹੜੇ ਸੁਖਦੇਵ ਸਿੰਘ ਨੇ ਦਿੱਤੀ ਸੀ ਤੇ ਉਹਨਾਂ ਦੱਸਿਆ ਕਿ ਕਾਫੀ ਪੈਸੇ ਜ਼ਿਆਦਾ ਮੰਗੇ ਗਏ ਸੀ ਪਹਿਲਾਂ।
33,000 ਰੁਪਏ ਦੀ ਮੰਗ ਕੀਤੀ ਸੀ।
ਜੀ।
ਤੇ 10,000 ਰੁਪਏ ਇਹਨਾਂ ਨੇ ਜਿਹੜਾ ਵਾ ਮੌਕੇ ਤੇ ਕਬਰ ਕੀਤਾ।
ਅੱਛਾ ਜੀ, ਤੇ ਸਰ ਜਿਹੜੇ ਵਿਜੀਲੈਂਸ ਸਰ ਮੁੱਖ ਮੰਤਰੀ ਦਾ ਆਦੇਸ਼ ਹੈ ਕਿ ਇਹਨਾਂ ਦੀ ਜਾਂਚ ਵੀ ਹੋਏਗੀ ਬਾਅਦ ਵਿੱਚ ਜਿਹੜੀ?
ਬਿਲਕੁਲ ਬਿਲਕੁਲ, ਰਿਮਾਂਡ ਇਸ ਲਈ ਲੈਣਾ।
ਸਰ ਕਿੰਨਾ ਰਿਮਾਂਡ ਹੈ ਸਰ, ਪਲੀਜ਼ ਥੋੜਾ ਜਿਹਾ?
2 ਦਿਨ ਦਾ ਰਿਮਾਂਡ ਹੈ ਜੀ, 2 ਦਿਨ ਦਾ।